ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਵਿੱਚ ਜੀ। ਹਾਂਜੀ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ Bharapur ਜੀ, ਜ਼ਿਲ੍ਹਾ Nawanshahr ਜੀ। ਹਾਂਜੀ, ਅੱਜ ਪਹੁੰਚੇ ਹਾਂ ਬਾਈ ਨਰਿੰਦਰ ਕੋਲੇ N K Farm ਜੀ, ਤੇ ਇਸ ਫਾਰਮ 'ਚ ਤੁਹਾਨੂੰ ਆਪਾਂ ਜਰਸੀ ਵੈੜ ਦਿਖਾਉਣੀ ਹੈ ਚੰਗੇ ਰਿਕਾਰਡ ਵਾਲੀ। ਵੀਡੀਓ ਨੂੰ ਐਂਡ ਤੱਕ ਦੇਖਿਆ ਜੇ ਵੀਰ ਜੀ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਜੀ, ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੇ ਵੀਰ ਜੀ। ਨੰਬਰ ਬਾਈ ਦਾ ਵੀਡੀਓ ਦੇਣ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਵੀਰ ਜੀ, ਦੂਜਾ ਸੂਆ ਸੂਣ ਵਾਲੀ ਹੈ ਜੀ ਵੱਛੀ, ਕੱਦ ਫੁੱਲ ਆ ਜੀ ਵੱਛੀ ਦਾ, ਪਿਓਰ ਜਰਸੀ ਹੈ ਜੀ। ਪਹਿਲੇ ਸੂਏ ਵੱਛੀ ਨੇ ਜੀ 20 ਪਲੱਸ ਦੁੱਧ ਖੁੱਲ੍ਹਾ ਕੀਤਾ ਜੀ, ਐਤਕੀ 25 ਲੀਟਰ ਦੁੱਧ ਖੁੱਲ੍ਹਾ ਚਵਾ ਜੂਗੀ ਜੀ ਵੱਛੀ, ਤੇ ਦੰਦੋਂ 6 ਦੰਦ ਆ ਜੀ। ਹਵਾਨੇ ਦੇ ਸਕਦੇ ਹਾਂ, ਕਾਫੀ ਵਾਲ ਢਿੱਲਾਂ ਪਈਆਂ ਵੱਛੀ ਨੇ, ਵਾਲ ਢਿੱਲਾਂ ਕੱਢ ਕੇ ਹਵਾਨਾ ਟੈਟ ਕਰਕੇ ਤੇ ਫਿਰ ਸੂਣਾ ਜੀ। ਦੇ ਸਕਦੇ ਹਾਂ, ਸੀਲ ਠੰਡੀ ਬਹੁਤ ਜ਼ਿਆਦਾ, ਤੇ 25 ਅਗਸਤ ਨੂੰ ਦਿਨ ਪੂਰੇ ਆ ਜੀ ਵੱਛੀ ਦੇ। ਹਵਾਨੇ 'ਚ ਦੇ ਸਕਦੇ ਆ ਜੀ, ਕਾਫੀ ਵਾਲ ਢਿੱਲਾਂ ਪਈਆਂ, ਤੇ ਗਾਂ ਡੈਨਮਾਰਕ ਦੇ ਸੀਮਨ ਤੋਂ ਜੀ ਗੱਭਣ ਆ ਇਹ, ਠੀਕ ਹੈ ਜੀ। ਆਹ ਦੇ ਸਕਦੇ ਆ ਵੀਰ ਜੀ, ਥਣਾਂ ਦਾ ਗੈਪ ਦੇ ਸਕਦੇ ਆ, ਥਣਾਂ 'ਚ ਭੋਰਾ ਫੋੜ ਛਾਂਗ ਨਹੀਂ ਜੀ ਕੋਈ, ਚਾਰੇ ਥਣ ਫੁੱਲ ਗੈਪ ਤੇ ਕੱਲੇ ਕੱਲੇ ਨਿਖਰਵੇਂ ਲੱਗੇ ਹੋਏ ਆ ਜੀ। ਆਹ ਦੇ ਸਕਦੇ ਆ ਜੀ, ਮੁੱਠੀ ਵਾਲਾ ਥਣ ਲੱਗਿਆ ਹੋਇਆ ਜੀ, ਭੋਰਾ ਥਣਾਂ 'ਚ ਫੋੜ ਛਾਂਗ ਨਹੀਂ। ਹਾਂਜੀ ਵੀਰ ਜੀ, ਵੱਛੀ ਦਾ ਪ੍ਰਾਈਜ਼ ਬਾਈ ਨੇ ਰੱਖਿਆ ਹੋਇਆ 50,000 ਰੁਪਈਆ ਜੀ, ਉਹ 'ਚੋਂ ਬਾਈ ਕਹਿੰਦਾ ਮੌਕੇ 'ਤੇ ਮਾਨਤਾਨ ਕਰ ਦਾਂਗੇ ਜੀ। ਜਿਹੜੇ ਵੀਰ ਨੂੰ ਪਸੰਦ ਆ ਜਾਊਗੀ ਜੀ, ਨੰਬਰ ਬਾਈ ਦਾ ਸਕਰੀਨ 'ਤੇ ਚੱਲੂਗਾ, ਤੁਸੀਂ ਗੱਲਬਾਤ ਕਰ ਲਏ, ਠੀਕ ਆ ਜੀ। ਹਾਂਜੀ ਵੀਰ ਜੀ, ਅੱਜ ਦੀ ਵੀਡੀਓ 'ਚ ਇਹੀ ਇੱਕ ਜਰਸੀ ਵੈੜ ਬਾਈ ਦੀ ਵਿਕਾਊ ਸੀ। ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਔਰ ਵੀਡੀਓ ਰੂਟੀਨ 'ਚ ਦੇਖਣ ਲਈ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ ਜੀ। ਨਵੀਂ ਵੀਡੀਓ ਵੇਖਣ ਲਈ ਧੰਨਵਾਦ ਜੀ ਸਾਰਿਆਂ ਦਾ।